ਇਹ ਆਪਾਂ ਸਟਾਰਟ ਕੀਤਾ 2022 ਦੇ ਵਿੱਚ, 25 ਦਸੰਬਰ 2022 ਚ।
2022 ਦੇ ਵਿੱਚ?
ਨਹੀਂ, ਹਾਂਜੀ, ਇਹ ਮਤਲਬ ਬਹੁਤ ਟਾਈਮ ਪਹਿਲਾਂ ਦਾ ਬਣਿਆ ਹੋਇਆ, 1955 ਦਾ ਹੀ ਬਣਿਆ ਹੋਇਆ।
ਠੀਕ ਹੈ ਜੀ।
ਹਾਂਜੀ, ਇਹ ਸਾਰਾ ਟ੍ਰੈਡੀਸ਼ਨਲ ਬਾਜ਼ਾਰ ਹੈ।
ਠੀਕ ਹੈ।
ਕਾਫੀ ਗਾਣੇ ਹੋ ਗਏ ਨੇ, ਹਰਿਆਣਵੀ, ਭੋਜਪੁਰੀ, ਪੰਜਾਬੀ, ਕਾਫੀ Song ਹੋ ਗਏ ਆ।
ਜੇ ਆਪਾਂ ਗੱਲ ਕਰੀਏ ਸਿੰਗਰਾਂ ਦੀ ਤਾਂ ਕਿਹੜੇ ਕਿਹੜੇ ਸਿੰਗਰ ਇੱਥੇ ਵਿਜ਼ਿਟ ਕਰ ਚੁੱਕੇ ਨੇ?
ਸਿੰਗਰ ਮੈਮ ਬੱਬੂ ਮਾਨ ਜੀ, ਖਾਨ, ਸਪਨਾ ਚੌਧਰੀ, ਰਾਕਾ, ਸੁਰਜੀਤ ਭੁੱਲਰ, ਮਨੀ ਲੌਂਗੀਆ, ਦਿਲਪ੍ਰੀਤ ਢਿੱਲੋਂ, ਗੁਲਾਬ ਸਿੱਧੂ।
ਕਿ ਇਹਨਾਂ ਨੇ ਪਹਿਲਾਂ ਮੈਨੂੰ ਦੱਸਿਆ ਸੀ ਸ਼ੂਟ ਤੋਂ ਕਿ ਨੀਅਰ ਅਬਾਊਟ 700-800 Song ਜਿਹੜੇ ਇੱਥੇ ਨੇ ਉਹ ਸ਼ੂਟ ਹੋ ਚੁੱਕੇ ਨੇ। ਜੀ, ਕੀ ਸੋਚ ਕੇ ਤੁਸੀਂ ਕਿੱਦਾਂ, ਮਤਲਬ ਜਿਵੇਂ ਸੂਬੇਦਾਰ ਕਰਤਾਰ ਸਿੰਘ, ਇਹ ਕਿਵੇਂ ਤੁਸੀਂ ਇਹ ਤੁਹਾਡੇ ਵਿਚਾਰ ਆਇਆ ਵੀ ਤੁਸੀਂ ਕਿੱਦਾਂ ਦਾ ਵੀ ਜਿਹੜਾ ਅੰਦਰ ਲੋਕੇਸ਼ਨ ਰੱਖਣੀ ਹੈ?
ਮਤਲਬ ਇਹ ਸਾਰਾ ਹੈ ਤਾਂ ਸਾਰਾ ਸ਼ੂਟਿੰਗ ਫਲੋਰ ਹੀ ਹੈ, ਹਨਾ, ਤੇ ਬਣਾਇਆ ਵੀ ਇਹੀ ਸੋਚ ਕੇ ਹੈ ਕਿ ਮਤਲਬ ਆਪਣੀ ਤਾਂ ਇਹ ਸੋਚ ਹੁੰਦੀ ਹੈ ਕਿ ਜਿੰਨਾ ਡਿਫਰੈਂਟ ਬਣਾਈਏ ਹੋਰ ਲੋਕੇਸ਼ਨਾਂ ਨਾਲੋਂ, ਉਨਾ ਬੈਸਟ ਹੈ। ਸਾਰਾ ਨੈਚੁਰਲ ਫੀਲ ਦੇਈਦਾ ਪ੍ਰੋਪਰ, ਤਾਂ ਕਿ ਮਤਲਬ ਜੋ ਇੱਥੇ ਮਿਲ ਰਿਹਾ ਕਲਾਇੰਟ ਨੂੰ ਉਹ ਕਿਤੇ ਨਾ ਮਿਲੇ। ਇਹ ਸਭ ਤੋਂ ਬੜੀ ਸੋਚ ਹੁੰਦੀ ਹੈ। ਸਾਰਾ ਮੈਮ ਪੱਕਾ ਹੈ, ਫੀਲ ਮਤਲਬ ਕੱਚੇ ਵਾਲੀ ਦਿੱਤੀ ਹੈ, ਬਟ ਸਾਰਾ ਪੱਕਾ ਹੈ।
ਪੱਕਾ ਹੈ।
ਕਿਸੇ ਵੀ ਤਰ੍ਹਾਂ ਦੀ ਕੋਈ ਉਹ ਨਹੀਂ ਗਾ ਹੈਗਾ, ਚਾਹੇ ਬੱਚਾ ਵੀ ਉੱਪਰ ਛੱਤ ਤੇ ਚੜ੍ਹ ਜੇ, ਕੋਈ ਪ੍ਰੋਬਲਮ ਨਹੀਂ। ਜਿਸ ਤਰ੍ਹਾਂ ਕਿ ਸੋਫਾ ਹੋ ਗਿਆ, ਟੇਬਲ ਹੋ ਗਿਆ, ਬਾਕੀ ਮਤਲਬ ਜਿਸ ਤਰ੍ਹਾਂ ਮਤਲਬ ਫੋਟੋਗ੍ਰਾਫਰ ਨੂੰ ਜਾਂ ਕਲਾਇੰਟ ਨੂੰ ਕੋਈ ਵੀ ਚੀਜ਼ ਚਾਹੀਦੀ ਹੁੰਦੀ ਹੈ, ਜਿਸ ਤਰ੍ਹਾਂ ਕੋਈ ਵੀ ਮਤਲਬ ਅਸੈਸਰੀ ਚਾਹੀਦੀ ਹੁੰਦੀ ਹੈ, ਉਹ ਫਿਲ ਕਰ ਦਈਦੀ ਹੈ ਮੌਕੇ ਤੇ।
ਮੌਕੇ ਤੇ ਫਿਲ ਕਰ
ਹਾਂਜੀ, ਹਾਂਜੀ।
ਸੋ ਅਸੀਂ ਪਹੁੰਚ ਚੁੱਕੇ ਹਾਂ ਜੀ ਵੈਸਟਰਨ ਲੋਕੇਸ਼ਨ ਤੇ। ਸਰ, ਇੱਥੇ ਕਿਹੜੇ ਕਿਹੜੇ ਗੀਤ ਤੁਹਾਨੂੰ ਚੇਤੇ ਹੈਗੇ ਨੇ? ਵੈਸੇ ਤਾਂ 700-800 ਗੀਤ ਨੇ, ਨਹੀਂ ਚੇਤੇ ਹੁੰਦੇ, ਪਰ ਫਿਰ ਵੀ ਜੇ ਕੋਈ ਖਾਸ।
ਹਾਂਜੀ, ਬਿਲਕੁਲ, ਇੱਥੇ ਟੀਪੂ ਸੁਲਤਾਨ ਦਾ ਹੋਇਆ ਸੀਗਾ ਤਰਲਾ Song।
ਅੱਛਾ ਜੀ।
ਹਾਂਜੀ, ਹਾਂਜੀ।
ਸਰ, ਹਾਈਐਸਟ ਕਿੰਨੀਆਂ ਕੁ ਮਤਲਬ ਕਿ ਹੋ ਚੁੱਕੀਆਂ ਨੇ ਇੱਥੇ?
ਮਤਲਬ ਹਾਈਐਸਟ ਤਾਂ ਪਿਛਲੇ ਸੀਜ਼ਨ ਮੈਂ ਇੱਕ ਦਿਨ ਦੀ 28 ਪ੍ਰੀ ਵੈਡਿੰਗਾਂ ਕੀਤੀਆਂ ਸੀਗੀਆਂ।
ਤੁਸੀਂ ਜਿਹੜਾ ਹੈਗਾ ਸ਼ੂਟ ਕਰ ਸਕਦੇ ਹੋ। ਜੇ ਤੁਹਾਡਾ ਦਿਲ ਕਰਦਾ ਆ ਵੀ ਮੌਸਮ ਖਰਾਬ ਹੋ ਗਿਆ ਜਾਂ ਤੁਸੀਂ ਕਰੋਮਾ ਕੱਟਣਾ ਚਾਹੁੰਦੇ ਹੋ, ਤਾਂ ਤੁਸੀਂ ਇਨਡੋਰ ਜਿਹੜਾ ਹੈਗਾ ਇੱਥੇ ਕਾਫੀ ਇਹਨਾਂ ਨੇ ਜਗ੍ਹਾ ਜਿਹੜੀ ਹੈਗੀ ਇਨਡੋਰ ਲਈ ਬਣਾਈ ਹੋਈ ਆ, ਤੁਸੀਂ ਇਨਡੋਰ ਵੀ ਜਿਹੜਾ ਹੈਗਾ ਸ਼ੂਟ ਕਰ ਸਕਦੇ ਹੋ। ਇਹਨਾਂ ਲੋਕੇਸ਼ਨਾਂ ਤੋਂ ਵੱਖਰਾ ਤੁਸੀਂ ਕਰੋਮਾ ਕੱਟ ਸਕਦੇ ਹੋ।
ਹਾਂਜੀ, ਬਿਲਕੁਲ, ਆਪਣੇ ਕੋਲ ਮਿਊਜ਼ਿਕ ਵੀਡੀਓ ਲਈ ਵਾਈਟ ਬਲੈਕ ਸੈੱਟ ਵੀ ਹੈ, ਕਰੋਮਾ ਵੀ ਕੱਟ ਸਕਦੇ ਆ, ਔਰ ਪਲੱਸ ਆਪਣੇ ਕੋਲ ਇਨਡੋਰ 'ਚ ਜਿਸ ਤਰ੍ਹਾਂ ਕਿ ਰਾਇਲ ਲੌਬੀ, ਬਾਰ ਦਾ ਸੈਟਅਪ, ਪੂਲ ਟੇਬਲ, ਲਾਇਬ੍ਰੇਰੀ, ਮਤਲਬ ਇੱਕ ਦੋ ਵੈਸਟਰਨ ਸੈੱਟ ਹੋਰ ਨੇ। ਬਾਕੀ ਹੋਰ ਵੀ ਪਲਾਨ ਚੱਲ ਰਿਹਾ ਪਿਆ ਕਿ ਹੁਣ ਮਤਲਬ ਹਰ 3-4 ਮਹੀਨੇ ਬਾਅਦ ਅਪਡੇਟ ਕਰਦੇ ਰਹੀਦਾ, ਤੇ ਹੁਣ ਇਹ ਹੈ ਕਿ ਪੰਜ ਛੇ ਸੈੱਟ ਹੋਰ ਇਨਡੋਰ ਬਣਾਉਣੇ ਨੇ ਨਵੇਂ, ਜਿਹੜੇ ਕਿ ਬਿਲਕੁਲ ਡਿਫਰੈਂਟ ਬਣਾਉਣੇ ਨੇ।
ਠੀਕ ਹੈ ਜੀ। ਤੇ ਉਹ ਕਦੋਂ ਕੁ ਤੱਕ ਸਰ ਸਾਨੂੰ ਦੇਖਣ ਨੂੰ ਮਿਲਣਗੇ?
ਬਸ ਆਹੀ 2 ਕੁ ਮਹੀਨੇ ਤੱਕ ਜੀ।
ਠੀਕ ਹੈ ਜੀ। ਤੇ ਵਾਰੀ ਦੇਖਿਆ ਆ ਵੀ ਚਰਚ ਦਾ ਸੀਨ ਜੇ ਕਿਸੇ ਨੇ ਲੈਣਾ ਹੋਵੇ ਕੋਈ, ਉਹ ਵੀ ਏਦਾਂ ਦਾ ਹੈਗਾ ਤੁਹਾਡੇ ਇੱਥੇ ਬਣਿਆ ਹੋਇਆ?
ਹਾਂਜੀ, ਬਿਲਕੁਲ ਬਣਿਆ ਹੋਇਆ ਸੀਗਾ, ਬਟ ਹੁਣ ਉਹਨੂੰ ਅਪਡੇਟ ਕੀਤਾ, ਕਿਉਂਕਿ ਸਾਡਾ ਇਹ ਹੁੰਦਾ ਮੈਮ ਕਿ 3-4 ਮਹੀਨੇ ਬਾਅਦ ਨਾ ਅਪਡੇਟ ਕਰਦੇ ਰਹੀਦਾ।
ਅੱਛਾ ਜੀ।
ਨਵੇਂ ਪੁਰਾਣੇ ਸੈੱਟ ਕਰਦੇ ਰਹੀਦਾ, ਤੇ ਇਹ ਕੋਸ਼ਿਸ਼ ਹੁੰਦੀ ਕਿ ਅਗਲਾ ਜਿੰਨੀ ਵਾਰ ਆਵੇ, ਅਗਲੇ ਨੂੰ ਨਵੀਂ ਵੈਰਾਈਟੀ ਮਿਲੇ।
ਠੀਕ ਹੈ।
ਹਾਂਜੀ।
ਤੇ ਇਹ ਤੁਸੀਂ ਗੱਡੀ ਖੜੀ ਕੀਤੀ ਹੈ, ਚੱਲਦੀ ਹੈ ਜਾਂ ਉਹੀ ਬਸ?
ਵਹੀਕਲ ਜਿੰਨੇ ਵੀ ਹੈ ਸਾਰੇ ਮਤਲਬ ਚੱਲਦੇ ਨੇ, ਹਨਾ।
ਹਾਂਜੀ।
ਕੋਈ ਵੀ ਵਹੀਕਲ ਇਸ ਤਰ੍ਹਾਂ ਦਾ ਨਹੀਂ ਹੈਗਾ ਕਿ ਮਤਲਬ ਚੱਲਦਾ ਨਹੀਂ ਗਾ, ਸਾਰੇ ਵਹੀਕਲ ਚੱਲਦੇ ਨੇ।
ਠੀਕ ਹੈ, ਇਹ ਚੱਲਦਾ ਮਤਲਬ ਕਿ ਗੱਡੀ ਇਹ ਚੱਲਦੀ ਆ।
ਹਾਂਜੀ।
ਲਓ ਜੀ, ਇਹਦੇ ਅੱਗੇ ਵੀ ਤੁਸੀਂ ਜਿਹੜਾ ਹੈਗਾ ਕੋਈ ਸੀਨ, ਕੋਈ ਗੀਤ ਦਾ ਜਾਂ ਪ੍ਰੀ ਵੈਡਿੰਗ ਦਾ, ਆਪਾਂ ਬਾਰ-ਬਾਰ ਕਹਿ ਰਹੇ ਹਾਂ ਵੀ ਲੋਕੇਸ਼ਨ ਜਿਹੜੀ 7 ਏਕੜ ਦੇ ਵਿੱਚ ਆ, ਬਹੁਤ ਜ਼ਿਆਦਾ ਇਹਦੇ ਅੰਦਰ ਹਰੇਕ ਤੁਹਾਡੀ ਜਿਹੜੀ ਗੀਤ ਨੂੰ ਸ਼ੂਟ ਕਰਦਾ ਕੋਈ ਲੋਕੇਸ਼ਨ ਆ, ਉਹ ਇੱਥੇ ਮਿਲੇਗੀ ਤੁਹਾਨੂੰ। ਸਰ, ਕੀ ਬਣਿਆ ਹੋਇਆ ਆ?
ਇਹ ਮੈਮ ਸਾਰਾ ਰਾਜਸਥਾਨੀ ਸੈੱਟ ਹੈ।
ਲਓ ਜੀ, ਰਾਜਸਥਾਨ ਵੀ ਜਾਣ ਦੀ ਲੋੜ ਨਹੀਂ ਤੁਹਾਨੂੰ, ਰਾਜਸਥਾਨ ਦਾ ਸਾਰਾ ਜਿਹੜਾ ਵਿਊ ਆ ਉਹ ਤੁਹਾਨੂੰ ਇੱਥੋਂ ਹੀ ਮਿਲ ਜਾਊਗਾ।
ਸਾਰਾ ਰਾਜਸਥਾਨੀ ਸੈਟਅਪ ਹੈ।
ਲਓ ਜੀ, ਘੁੰਮੋ ਥੋੜਾ ਜਿਹਾ ਇੱਧਰ ਨੂੰ। ਤੁਸੀਂ ਦੇਖ ਸਕਦੇ ਹੋ ਉੱਪਰੋਂ, ਜਿਵੇਂ ਕਿ ਆਪਾਂ ਕਈ ਗਾਣੇ ਦੇਖੇ ਨੇ ਮਾਧੁਰੀ ਦੀਕਸ਼ਿਤ ਦੇ ਜਾਂ ਹਿੰਦੀ ਫਿਲਮਾਂ ਦੇ ਗਾਣੇ ਤੁਸੀਂ ਜ਼ਰੂਰ ਅਕਸਰ ਦੇਖਦੇ ਹੋਵੋਗੇ, ਇਦਾਂ ਦਾ ਹੀ ਵਿਊ ਹੁੰਦਾ ਜ਼ਿਆਦਾਤਰ। ਪਹਿਲਾਂ ਫਿਲਮਾਂ ਜਿਹੜੀਆਂ ਸੀਗੀਆਂ ਉਹ ਰਾਜਸਥਾਨ ਦੇ ਵਿੱਚ ਸ਼ੂਟ ਹੁੰਦੀਆਂ ਹੁੰਦੀਆਂ ਸੀ, ਪਰ ਹੁਣ ਤੁਹਾਨੂੰ ਰਾਜਸਥਾਨ ਜਾਣ ਦੀ ਜ਼ਰੂਰਤ ਨਹੀਂ। ਜੇਕਰ ਤੁਹਾਡੇ ਗੀਤ ਨੂੰ ਕੋਈ ਇਦਾਂ ਦਾ ਵਿਊ, ਇਦਾਂ ਦੀ ਲੋਕੇਸ਼ਨ ਚਾਹੀਦੀ ਆ ਤਾਂ ਤੁਸੀਂ ਕੌੜੀ ਪਿੰਡ ਪਹੁੰਚੋ ਤੇ ਆਪਣੇ ਗੀਤ ਨੂੰ ਸ਼ੂਟ ਕਰੋ ਤੁਸੀਂ।
ਨਾ ਸੈਟਅਪ ਲਗਾ ਦਈਦਾ, ਮਤਲਬ ਆਪਣੀ ਲੋਕੇਸ਼ਨ ਮਤਲਬ 5-7 ਕਿੱਲੇ ਦੇ ਵਿੱਚ ਹੈ ਤੇ ਇਹ ਹੈ ਕਿ ਮਤਲਬ ਸਾਰੇ ਬਲਾਕ ਖੁੱਲੇ ਡੁੱਲੇ ਬਲਾਕ ਨੇ, ਖੁੱਲੀ ਡੁੱਲੀ ਲੋਕੇਸ਼ਨ ਆ, ਮਤਲਬ ਕੋਈ ਕਿਸੇ ਨਾਲ ਮੈਚ ਨਹੀਂ ਕਰਦਾ। ਮਤਲਬ ਕੱਚੇ ਘਰਾਂ ਦਾ ਤਾਂ ਆਪਾਂ ਦੇਖ ਕੇ ਹਟੇ ਹਾਂ ਕਿ ਪੂਰਾ ਮਤਲਬ ਇੱਕ ਕੱਚਾ ਘਰ ਨਹੀਂ, ਉਹ ਪੂਰਾ ਪਿੰਡ ਹੈ। ਜ਼ਿਆਦਾਤਰ ਲੋਕੇਸ਼ਨਾਂ ਤੇ ਕਿਆ ਇੱਕ ਅੱਧਾ ਕੱਚਾ ਘਰ ਹੁੰਦਾ, ਆਪਣੇ ਕੋਲ ਤਾਂ ਪੂਰਾ ਪਿੰਡ ਹੈ। ਤੇ ਵੈਸਟਰਨ 'ਚ ਵੀ ਆਪਣੇ ਕੋਲ ਅਲੱਗ-ਅਲੱਗ ਤਰ੍ਹਾਂ ਦੇ ਸੈੱਟ ਨੇ, ਜਿਸ ਤਰ੍ਹਾਂ ਕਿ ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਲੰਡਨ ਸਟਰੀਟ, ਵੈਨਿਸ, ਹਨਾ, ਰਾਇਲ ਲੌਬੀ, ਬਾਰ ਦਾ ਸੈਟਅਪ, ਲਾਇਬ੍ਰੇਰੀ, ਮਾਲਦੀਵਜ਼, ਰਾਜਸਥਾਨ, ਹਵੇਲੀ, ਸਾਰੇ ਅਲੱਗ-ਅਲੱਗ ਸੈੱਟ ਨੇ।
ਹਾਂਜੀ, ਸੋ ਇਹ ਸੀ ਫਿਲਮ ਸਿਟੀ, ਜਿਹੜਾ ਕਿ ਤੁਹਾਨੂੰ ਅਸੀਂ ਸਾਰੇ ਲੋਕੇਸ਼ਨ ਇੱਥੇ ਦੇ ਜੋ ਵੀ ਨੇ ਘੁੰਮ ਘੁਮਾ ਕੇ ਦਿਖਾਏ ਨੇ। ਜੇਕਰ ਕੋਈ ਰਹਿ ਗਿਆ ਹੋਵੇ ਤਾਂ ਉਹਦੇ ਲਈ ਵੀ ਮਾਫੀ ਚਾਹੁੰਦੇ ਹਾਂ। ਬਾਕੀ ਤੁਸੀਂ ਆਪਣੇ ਆਪ ਨੀਚੇ ਦਿੱਤੇ ਨੰਬਰਾਂ ਤੇ ਕੰਟੈਕਟ ਕਰਕੇ ਪੁੱਛ ਸਕਦੇ ਹੋ ਜੇਕਰ ਕੋਈ ਤੁਹਾਡੇ ਮਨ ਦੇ ਵਿੱਚ ਸਵਾਲ ਆ। ਸੋ ਫੇਰ ਕਿਸੇ ਹੋਰ ਵੀਡੀਓ ਦੇ ਵਿੱਚ ਤੁਹਾਡੇ ਨਾਲ ਰਾਬਤਾ ਕਰਾਂਗੇ। ਸੋ ਕੋਈ ਹੋਰ ਵੀਡੀਓ, ਜੇਕਰ ਤੁਹਾਡਾ ਕੋਈ ਹੈਗਾ ਆ ਵੀ ਤੁਹਾਡੇ ਮਨ ਦੇ ਵਿੱਚ ਕੋਈ ਵਿਚਾਰ ਆ ਕਿ ਅਸੀਂ ਤੁਹਾਨੂੰ ਕੋਈ ਲੁਧਿਆਣਾ ਸਿਟੀ ਦੀ ਜਾਂ ਜਲੰਧਰ ਸਿਟੀ ਦਾ ਕੁਛ ਨਾ ਕੁਛ ਉੱਥੇ ਵਧੀਆ ਚੀਜ਼ ਤੁਹਾਨੂੰ ਪਤਾ ਆ, ਤੇ ਤੁਸੀਂ ਸਾਨੂੰ ਕਮੈਂਟ ਰਾਹੀਂ ਦੱਸੋ ਤਾਂ ਅਸੀਂ ਉੱਥੇ ਦੀ ਵੀਡੀਓ ਵੀ ਜ਼ਰੂਰ ਬਣਾਵਾਂਗੇ। ਸੋ ਫੇਰ ਹਾਜ਼ਰ ਹੋਵਾਂਗੇ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।